ਮੋਦੀ ਆਉਣਾ ਚਾਹੀਦਾ ਹੈ, ਕਿਉਂਕਿ ਜਿਹੜੇ ਕੰਮ ਮੋਦੀ ਨੇ ਕਰ ਦਿੱਤੇ, ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ।
ਪੰਜ ਸਾਲ ਕਿਸੇ ਨੇ ਆਪਣਾ ਸ਼ਕਲ ਨਹੀਂ ਦਿਖਾਈ ਆਪਣੀ ਕਿ ਅਸੀਂ ਹੈਗੇ ਹਾਂ।
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਕਿ ਰਾਹੁਲ ਗਾਂਧੀ?
ਬੀਜੇਪੀ।
ਬੰਦਾ ਬੀਜੇਪੀ ਨੂੰ ਵੋਟ ਪਾਏਗਾ, ਸਮਝ ਲਓ ਦੇਸ਼ ਦੀ ਰੱਖਿਆ ਕਰ ਰਿਹਾ। ਦੂਜਾ ਬੰਦਾ ਜਿਹੜਾ ਵੋਟ ਪਾਏਗਾ ਬੀਜੇਪੀ ਤੋਂ ਬਾਹਰ, ਮੰਨ ਲਓ ਉਹ ਦੇਸ਼ ਦਾ ਗੱਦਾਰ ਹੈਗਾ।
ਲੋਕ ਸਭਾ ਚੋਣ ਦੋ ਹਜ਼ਾਰ ਚੌਵੀ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ, ਲੇਕਿਨ ਇਸ ਵਾਰੀ ਲੋਕਾਂ ਦੀ ਉਮੀਦ ਤੇ ਕਿਹੜਾ ਉਮੀਦਵਾਰ ਖਰਾ ਉਤਰੇਗਾ, ਇਹ ਜਾਣਨ ਲਈ ਅੱਜ ਅਸੀਂ ਲੋਕਾਂ ਕੋਲ ਪੁੱਜੇ ਹਾਂ। ਅੰਮ੍ਰਿਤਸਰ ਦੇ ਰਾਮਬਾਗ ਏਰੀਆ ਦੇ ਵਿੱਚ ਅਸੀਂ ਖੜੇ ਹਾਂ, ਜਿਹੜਾ ਕਾਫੀ ਭੀੜ ਭਾੜ ਵਾਲਾ ਏਰੀਆ ਹੈ। ਸੋ ਤੁਹਾਨੂੰ ਏਰੀਆ ਦਿਖਾਵਾਂਗੇ ਤੇ ਇੱਥੋਂ ਦੇ ਲੋਕ ਜਿਹੜੇ ਕਈ ਸਾਲਾਂ ਤੋਂ ਕੰਮ ਕਰ ਰਹੇ ਆ, ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ ਲੋਕ ਸਭਾ ਚੋਣਾਂ 'ਚ। ਪਾਪਾ ਜੀ, ਕੀ ਸੋਚਦੇ ਲੋਕ ਸਭਾ ਚੋਣਾਂ 'ਚ ਕਿਹੜਾ ਉਮੀਦਵਾਰ ਅੱਗੇ ਆਉਣਾ ਚਾਹੀਦਾ?
ਮੋਦੀ, ਮੋਦੀ ਭਾਜੀ।
ਪਰ ਉਹ ਮੋਦੀ ਨਹੀਂ, ਕੰਮ ਕੀ ਹੋਣੇ ਚਾਹੀਦੇ ਆ? ਮੇਨ ਅੰਮ੍ਰਿਤਸਰ ਦੇ ਮੁੱਦੇ ਕੀ ਆ? ਸੋ ਹਾਂਜੀ ਭਾਜੀ, ਕੀ ਲੱਗਦਾ ਹੈ ਕਿਹੜਾ ਉਮੀਦਵਾਰ ਅੱਗੇ ਆਉਣਾ ਚਾਹੀਦਾ, ਕਿਹੋ ਜਿਹਾ ਉਮੀਦਵਾਰ ਹੋਣਾ?
ਸਰ, ਅਸੀਂ ਚਾਹੁੰਦੇ ਹਾਂ ਕਿ ਜਿਹੜੀ ਵੀ ਸਰਕਾਰ ਆਏ, ਇਮਾਨਦਾਰੀ ਆਵੇ ਤੇ ਨੇਕ ਕੰਮ ਕਰੇ ਤੇ ਆਉਣ ਵਾਲੀ ਪੀੜ੍ਹੀ ਨੂੰ ਜਿਵੇਂ ਰੋਜ਼ਗਾਰ ਦਿੱਤੇ ਜਾਣ। ਨਸ਼ਿਆਂ ਨੂੰ ਪੰਜਾਬ ਮੁਕਤ ਹੋਣਾ ਚਾਹੀਦਾ ਹੈ। ਅਸੀਂ ਕਹਿੰਦੇ ਹਾਂ ਕਿ ਜਿਹੜਾ ਘਰ ਘਰ ਜਾਂ ਜਗ੍ਹਾ ਜਗ੍ਹਾ ਤੇ ਨਸ਼ਾ ਵਿਕ ਰਿਹਾ, ਪਹਿਲਾਂ ਉਹ 'ਤੇ ਨਕੇਲ ਕੱਸੀ ਜਾਵੇ। ਬਾਕੀ ਸਰਕਾਰ ਜਿਹੜੀ ਵੀ ਆਵੇ, ਇਮਾਨਦਾਰ ਆਵੇ, ਭਾਵੇਂ ਕਾਂਗਰਸ ਆਵੇ, ਬੀਜੇਪੀ ਆਵੇ ਜਾਂ ਆਮ ਆਦਮੀ ਪਾਰਟੀ ਆਵੇ।
ਉਮੀਦਵਾਰ ਉਮੀਦਵਾਰ
ਉਮੀਦਵਾਰ ਪੜ੍ਹਿਆ ਲਿਖਿਆ ਤੇ ਸੁਲਝਵਾਨ ਆਉਣਾ ਚਾਹੀਦਾ ਕਿ
ਜਿਹੜੇ ਪਹਿਲੇ ਜਿਹੜੇ ਪਹਿਲੇ ਉਮੀਦਵਾਰ ਸੀ, ਕੋਈ ਵੀ ਉਮੀਦਵਾਰ ਪਹਿਲੇ ਆਏ ਹੈ, ਕਾਂਗਰਸ ਦੇ ਵੀ ਆਏ ਹੈ, ਭਾਜਪਾ ਦੇ ਵੀ ਆਏ, ਨਵਜੋਤ ਸਿੰਘ ਸਿੱਧੂ ਵੀ ਆਏ ਹੈ, ਕੀ ਲੱਗਦਾ ਕਿ ਜਿਹੜੇ ਵਾਅਦੇ ਕੀਤੇ ਉਹ ਪੂਰੇ ਕੀਤੇ ਆ?
ਸਰ, ਕੁਝ ਵਾਅਦੇ ਪੂਰੇ ਕੀਤੇ, ਕੁਝ ਉਹਨਾਂ ਦੇ ਹਵਾਈ ਬਸ ਗੱਲਾਂ ਹੀ ਸੀ ਉਹਨਾਂ ਦੀਆਂ। ਅਸੀਂ ਕਹਿੰਦੇ ਹਾਂ ਕਿ ਜਿਹੜੀ ਵੀ ਸਰਕਾਰ ਆਵੇ, ਨੇਕ ਆਵੇ, ਬਸ ਸਾਡੇ ਗਰੀਬਾਂ ਦੇ ਹੱਕ ਦੇ ਬਾਰੇ ਸੋਚਣ। ਇਹ ਨਹੀਂ ਕਿ ਅਮੀਰ ਬੰਦੇ ਹੀ ਹਰ ਇੱਕ ਜਗ੍ਹਾ ਹੋਵੇ, ਗਰੀਬ ਬੰਦੇ ਨੂੰ ਯਾਨੀ ਕਿ ਜਿਹੜੀ ਵੀ ਵੋਟ ਜਾਂ ਸਰਕਾਰ ਬਣਨੀ, ਉਹ ਗਰੀਬਾਂ ਦੇ ਨਾਲ ਹੀ ਬਣਨੀ ਹੈ। ਬਸ ਇਹ ਕਹਿੰਦੇ ਹਾਂ।
ਭਾਜੀ, ਤੁਸੀਂ ਤੁਸੀਂ ਦੱਸੋ, ਤੁਸੀਂ ਕੀ ਕਹਿੰਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਭਾਜੀ ਜਿਹੜਾ ਵੀ ਆਵੇ, ਨੇਕ ਆਉਣਾ ਚਾਹੀਦਾ ਵਾ, ਪੜ੍ਹਿਆ ਲਿਖਿਆ ਸੁਝਵਾਨ ਆਉਣਾ ਚਾਹੀਦਾ ਵਾ। ਦੇਖੋ ਜੀ, ਅੱਜ ਕੱਲ੍ਹ ਦੇ ਵਿੱਚ ਤੇ ਇੱਕ ਤੇ ਨਸ਼ਾ ਬਹੁਤ ਵਿਕ ਰਿਹਾ ਵਾ, ਨਸ਼ੇ ਤੇ ਨਕੇਲ ਕੱਸੀ ਜਾਣੀ ਚਾਹੀਦੀ ਹੈ। ਨਸ਼ੇ ਵਾਲੇ ਬੰਦੇ ਤੇ ਜਿੰਨੇ ਵੀ ਹੈਗੇ ਨੇ, ਇਹਨਾਂ ਦੀ ਮੇਰੇ ਹਿਸਾਬ ਨਾਲ ਕਹਿਣਾ ਵੀ ਕਹਿੰਦੇ ਬੇਕਾਰ ਹੈਗਾ ਵਾ ਜੀ, ਮਿਲੀ ਭਗਤ ਦੇ ਨਾਲ ਹੀ ਕੰਮ ਚੱਲੀ ਜਾ ਰਹੇ ਨੇ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਧੀਆਂ ਪੁੱਤਾਂ ਦੇ ਨਾਲ ਇੰਨਾ ਕੁਛ ਮਾੜਾ ਹੋ ਜਾਂਦਾ ਹੈਗਾ ਵਾ, ਕਿ ਅੱਜ ਕੱਲ੍ਹ ਦੀ ਸਰਕਾਰ ਜਿਹੜੀ ਵੀ ਜੋ ਵੀ ਆਵੇ, ਅਸੀਂ ਕਹਿੰਦੇ ਭਾਵੇਂ ਕਾਂਗਰਸ ਆਵੇ, ਭਾਵੇਂ ਬੀਜੇਪੀ ਆਵੇ, ਭਾਵੇਂ ਆਮ ਆਦਮੀ ਆਵੇ, ਆਵੇ ਨੇਕ ਤੇ ਬਹੁਤ ਸੁਲਝਵਾਨ ਬੰਦੇ ਆਉਣੇ ਚਾਹੀਦੇ ਨੇ ਜਿਹੜੇ ਵੀ।
ਕੇਂਦਰ 'ਚ ਕੌਣ ਆਉਣਾ ਚਾਹੀਦਾ, ਮੋਦੀ ਕਿ ਰਾਹੁਲ ਗਾਂਧੀ?
ਮੋਦੀ ਆਉਣਾ ਚਾਹੀਦਾ ਭਾਜੀ, ਮੋਦੀ।
ਹਾਂਜੀ ਭਾਜੀ।
ਸਰ, ਸਾਡਾ ਇੱਕੋ ਹੀ ਮੁੱਦਾ ਕਿ ਸੈਂਟਰ ਮੋਦੀ ਆਉਣਾ ਚਾਹੀਦਾ ਹੈ, ਕਿਉਂਕਿ ਜਿਹੜੇ ਕੰਮ ਮੋਦੀ ਨੇ ਕਰ ਦਿੱਤੇ, ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ। ਸੱਤਰ ਸਾਲ 'ਚ ਕਾਂਗਰਸ ਸਰਕਾਰ ਨੇ ਕੀਤੇ। ਟ੍ਰਿਪਲ ਤਲਾਕ, ਰਾਮ ਮੰਦਰ ਮੁੱਦਾ, ਜੇ ਜਿਵੇਂ ਟ੍ਰਿਪਲ ਤਲਾਕ ਕੀਤਾ, ਕਸ਼ਮੀਰ ਜੇ ਐਂਡ ਕੇ ਦਾ ਧਾਰਾ ਤਿੰਨ ਸੌ ਸੱਤਰ ਤੋੜੀ ਉਹਨੇ। ਅਸੀਂ ਇਸ ਜਿਹੜੇ ਮੋਦੀ ਨੇ ਕੰਮ ਕੀਤੇ, ਅਸੀਂ ਉਸ ਕੰਮ ਤੋਂ ਬਹੁਤ ਖੁਸ਼ ਹਾਂ।
ਭਾਜੀ, ਤੁਸੀਂ ਤੁਸੀਂ ਕੀ ਸੋਚਦੇ ਹੋ, ਕੀ ਹੋਣਾ ਚਾਹੀਦਾ ਹੈ? ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਉਮੀਦਵਾਰ ਚੰਗਾ ਹੋਣਾ ਚਾਹੀਦਾ ਭਾਜੀ ਬਹੁਤ। ਇੱਧਰ ਸਰਕਾਰ ਉੱਤੇ, ਜਿਹੜੀ ਉੱਤੇ ਸਰਕਾਰ ਹੋਏ ਨਾ, ਉਹੋ ਹੀ ਸਰਕਾਰ ਥੱਲੇ ਵੀ ਹੋਣੀ ਚਾਹੀਦੀ ਹੈ ਜੀ। ਮੈਂ ਤਾਂ ਇੱਕ ਗੱਲ ਜਾਣਦਾ, ਜੇ ਥੱਲੇ ਦੂਜੀ ਸਰਕਾਰ ਆ ਜਾਂਦੀ, ਉੱਤੇ ਦੂਜੀ ਸਰਕਾਰ ਹੁੰਦੀ ਹੈ, ਕੰਮ ਕਾਰ ਕੋਈ ਨਹੀਂ, ਕਿ- ਨਾ ਇਹਨਾਂ ਨੂੰ ਗ੍ਰਾਂਟ ਮਿਲਦੀ, ਨਾ ਇਹਨਾਂ ਨੂੰ ਕੁਛ ਮਿਲਦਾ। ਇਸ ਕਰਕੇ ਜਿਹੜੀ ਸਰਕਾਰ ਉੱਤੇ ਹੋਵੇ, ਉਹੀ ਸਰਕਾਰ ਥੱਲੇ ਹੋਣੀ ਚਾਹੀਦੀ ਹੈ, ਭਾਵੇਂ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ।
ਅੰਮ੍ਰਿਤਸਰ ਦੇ ਮੁੱਦੇ ਕੀ ਹੈ?
ਅੰਮ੍ਰਿਤਸਰ ਦੇ ਮੁੱਦੇ ਕੀ ਹੋਣੇ ਨੇ ਭਾਜੀ? ਅੰਮ੍ਰਿਤਸਰ ਦੇ ਮੁੱਦੇ ਤੇ ਨਸ਼ੇ ਨਸ਼ਿਆਂ ਦੇ ਵਿੱਚ ਹੀ ਘਿਰੇ ਹੋਏ ਨੇ ਸਾਰੇ। ਅੰਮ੍ਰਿਤਸਰ ਦੇ ਮੁੱਦੇ 'ਚ ਤੇ ਨਸ਼ਾ ਹੀ ਨਸ਼ਾ ਹੈਗਾ, ਹੋਰ ਕੁਛ ਨਹੀਂ ਜੀ ਹੈਗਾ ਬਸ।
ਇਹ ਅੰਮ੍ਰਿਤਸਰ ਗੁਰੂ ਨਗਰੀ।
ਸੋ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚਦੇ ਆ, ਲੋਕ ਕਿਹੜੇ ਉਮੀਦ। ਭਾਜੀ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਜਿਹੜਾ ਪੂਰੀ ਦੇਸ਼ ਦੀ ਸੇਵਾ ਕਰ ਸਕੇ, ਪੂਰੇ ਲੋਕਾਂ ਦੇ ਬਾਰੇ ਸੋਚ ਸਕੇ, ਜਿਹੜਾ ਇਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ।
ਪਹਿਲੇ ਲੱਗਦਾ ਪਹਿਲੇ ਉਮੀਦਵਾਰਾਂ ਨੇ ਜਿਹੜੇ ਜਿਹੜੇ ਵਾਅਦੇ ਕੀਤੇ ਸੀ, ਪੂਰੇ ਕੀਤੇ?
ਕੀਤੇ ਹੀ ਆ ਸਾਰਿਆਂ ਨੇ, ਕਈ ਨੇ ਕੀਤੇ, ਕਈਆਂ ਨੇ ਨਹੀਂ ਵੀ ਕੀਤੇ।
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ, ਮੋਦੀ ਕੇ ਰਾਹੁਲ ਗਾਂਧੀ?
ਮੋਦੀ ਨੂੰ।
ਸੋ ਲੋਕ ਸਾਡੇ ਨਾਲ ਮੌਜੂਦ ਹੈ, ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਸੋਚ। ਭਾਜੀ, ਕੀ ਲੱਗਦਾ ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
Actually, I don't have idea ਯਾਰ। ਅਭੀ ਇਲੈਕਸ਼ਨ ਚ ਚੱਕ ਨੋ।
ਨਹੀਂ, ਵੋਟ ਵੋਟ ਪਾਓਗੇ ਤੁਸੀਂ?
ਹਾਂਜੀ।
ਕਿਹੜੇ ਮੁੱਦਿਆਂ ਨੂੰ ਆਧਾਰ ਤੇ ਰੱਖ ਕੇ ਵੋਟ ਪਾਓਗੇ? ਘਰੋਂ ਜਦੋਂ ਜਾਓਗੇ, ਕਿਹੜੇ ਕਿਹੜੇ ਕੀ ਕੀ ਸੋਚੋਗੇ?
ਕਿ ਮਹਿੰਗਾਈ ਥੋੜੀ ਬਹੁਤ ਜ਼ਿਆਦਾ ਵੱਧ ਗਈ, ਥੋੜਾ ਕੁਛ ਰੇਟ ਘੱਟ ਕੀਤੇ ਜਾਣ, ਆਟਾ, ਚੌਲ, ਦਾਲ, ਜੋ ਕਿ ਗਰੀਬ ਬੰਦੇ ਦੀ ਮਜਬੂਰੀ ਤੋਂ ਬਾਹਰ ਨਿਕਲ ਚੁੱਕੇ ਨੇ, ਉਹਨੂੰ ਥੋੜਾ ਕੰਟਰੋਲ 'ਚ ਕਰੇ। ਫਿਰ ਮੇਰੇ ਖਿਆਲ 'ਚ ਦੁਬਾਰਾ ਕਿ ਆ ਸਕੇ, ਦੁਬਾਰਾ ਬੀਜੇਪੀ ਨੂੰ ਦੁਬਾਰਾ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ।
ਤੁਸੀਂ ਕੀ ਸੋਚਦੇ ਭਾਈ?
ਸਰ, ਹਾਲੇ ਕੋਈ ਸੋਚਿਆ ਨਹੀਂ ਕੋਈ, ਕਿਉਂਕਿ ਅੱਗੇ ਫੇਸ ਕੋਈ ਨਜ਼ਰ ਨਹੀਂ ਆ ਰਿਹਾ, ਇਸ ਕਰਕੇ।
ਨਹੀਂ, ਮੁੱਦੇ ਮੁੱਦੇ ਕੀ ਹੈ? ਮੁੱਦਿਆਂ ਨੂੰ ਆਧਾਰ ਤੇ ਰੱਖ ਕੇ ਵੋਟ ਪਾਓਗੇ?
ਮਹਿੰਗਾਈ ਘਟਾਓ, ਆਮ ਬੰਦੇ ਬਾਰੇ ਸੋਚੋ, ਹਰ ਚੀਜ਼ ਬਾਰੇ ਸੋਚੋ, ਕਾਰੋਬਾਰ ਲੋਕਾਂ ਦਾ ਸੋਚੋ, ਦੁਕਾਨਦਾਰਾਂ ਦਾ। ਸਾਰਾ ਕਾਰੋਬਾਰ ਵੱਡੇ ਹੱਥਾਂ ਵਿੱਚ ਜਾਈ ਜਾਂਦਾ ਪਿਆ ਵਾ, ਛੋਟਿਆਂ ਦਾ ਰਿਹਾ ਕੁਛ ਨਹੀਂ। ਬਸ ਇਹੋ ਚੀਜ਼।
ਕੀ ਲੱਗਦਾ ਕਿ ਜਿਹੜੇ ਵਾਅਦੇ ਪਹਿਲੇ ਕੀਤੇ, ਉਹ ਪੂਰੇ ਕੀਤੇ ਹੈ ਉਮੀਦਵਾਰ?
ਨਹੀਂ, ਕੋਈ ਵੀ ਨਹੀਂ ਕੀਤਾ, ਕੋਈ ਵੀ ਨਹੀਂ ਕੀਤਾ। ਪੰਜ ਸਾਲ ਇਲੈਕਸ਼ਨਾਂ ਨੂੰ ਹੋ ਗਏ ਆ ਲਾਸਟ, ਉਸ ਬਾਅਦ ਕੋਈ ਵਿੱਚ ਪੰਜ ਸਾਲ ਵਿੱਚ ਕੋਈ ਵੀ ਨਹੀਂ ਆਇਆ ਮਾਰਕੀਟ ਵਿੱਚ। ਹੁਣ ਇਲੈਕਸ਼ਨ ਦੁਬਾਰਾ ਆ ਗਏ, ਹੁਣ ਫਿਰ ਵੋਟਾਂ ਮੰਗਣ ਸਾਰੇ ਫਿਰ ਦੁਬਾਰਾ ਆ ਗਏ ਆ। ਪੰਜ ਸਾਲ ਕਿਸੇ ਨੇ ਆਪਣਾ ਸ਼ਕਲ ਨਹੀਂ ਦਿਖਾਈ ਆਪਣੀ ਕਿ ਅਸੀਂ ਹੈਗੇ ਆ।
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਕਿ ਰਾਹੁਲ ਗਾਂਧੀ?
ਬੀਜੇਪੀ।
ਬੀਜੇਪੀ। ਕੀ ਲੱਗਦਾ ਕਿਹੜੇ ਕਿਹੜੇ ਮੁੱਦੇ ਜਿਹੜੇ ਬੀਜੇਪੀ ਨੂੰ ਜਿਤਾ ਸਕਦੇ ਆ? ਰਾਮ ਮੰਦਿਰ?
ਤਿੰਨ ਸੌ ਸੱਤਰ, ਰਾਮ ਮੰਦਿਰ, ਬਸ।
ਮੇਨ ਰਾਮ ਮੰਦਰ ਜੀ।
ਤੁਸੀਂ ਕੀ ਸੋਚਦੇ ਭਾਜੀ?
ਮੋਦੀ ਸਰਕਾਰ।
ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਯੋਗੀ ਆਦਿੱਤਿਆਨਾਥ ਵਰਗਾ।
ਉਹ ਜੀ, ਉਹ ਖੁਸ਼ ਕੀਤਾ, ਸੋ ਵੈਰੀ ਹੈਪੀ।
ਪੰਜਾਬ 'ਚ ਬੰਦਾ ਚਾਹੀਦਾ ਯੋਗੀ ਵਰਗਾ।
ਸੇਮ ਥੋੜੀ ਲੀਡਰਸ ਵੀ।
ਬਿਲਕੁਲ, ਤੇ ਪੰਜਾਬ ਦਾ ਹਾਲਾਤ ਤਾਂ ਹੀ ਸੁਧਰ ਸਕਦੇ ਆ।
ਪੰਜਾਬ 'ਚ ਗੁੰਡਾਗਰਦੀ, ਚੋਰੀ।
ਕੀ ਲੱਗਦਾ ਕਿ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਕਿਹੜਾ ਮੁੱਦਾ ਹੱਲ ਕਰਨਾ ਚਾਹੀਦਾ, ਜਿਹੜਾ ਵੀ ਐਮਪੀ ਬਣੇ?
ਮਹਿੰਗਾਈ।
ਦੇਖੋ ਜੀ, ਮਹਿੰਗਾਈ ਤੇ ਸਭ ਤੋਂ ਪਹਿਲੇ ਹੀ ਹੈ। ਦੂਜਾ ਹੁਣ ਲੁੱਟ ਡ- ਡਕੈਤੀ ਬੜੀ ਵੱਧ ਗਈ ਹੈ, ਲੁੱਟ ਖੋਹ ਬੜੀ ਵੱਧ ਗਈ ਹੈ, ਉਹ ਵੀ ਕਰਨੀ ਚਾਹੀਦੀ ਹੈ ਸੁਧਾਰ।
ਸੋ ਮਹਿੰਗਾਈ ਦਾ ਮੁੱਦਾ ਜ਼ਰੂਰ ਅਹਿਮ ਹੈ, ਲੋਕ ਮਹਿੰਗਾਈ ਦੇ ਮੁੱਦੇ ਤੇ VOTING ਕਰੋਗੇ। ਭਾਜੀ, ਕੀ ਲੱਗਦਾ ਇਸ ਵਾਰੀ ਕਿਹੜਾ ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਭਾਜੀ, ਸਾਹੀ ਬੀਜੇਪੀ ਦਾ ਉਮੀਦਵਾਰ ਜਿਹੜਾ ਸਭ ਤੋਂ ਵਧੀਆ। ਜਿਹੜਾ ਬੰਦਾ ਬੀਜੇਪੀ ਨੂੰ ਵੋਟ ਪਾਏਗਾ, ਸਮਝ ਲਓ ਦੇਸ਼ ਦੀ ਰੱਖਿਆ ਕਰ ਰਿਹਾ। ਦੂਜਾ ਬੰਦਾ ਜਿਹੜਾ ਵੋਟ ਪਾਏਗਾ ਬੀਜੇਪੀ ਤੋਂ ਬਾਹਰ, ਮੰਨ ਲਓ ਉਹ ਦੇਸ਼ ਦਾ ਗੱਦਾਰ ਹੈਗਾ।
ਤੁਸੀਂ ਕੀ ਸੋਚਦੇ ਭਾਜੀ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਹਾਂ, ਉਮੀਦਵਾਰ ਉਹ ਹੋਣਾ ਚਾਹੀਦਾ ਜੋ ਕੰਮ ਕੁਮ ਕਰੇ, ਮਤਲਬ ਜਨਤਾ ਜਨਤਾ ਜਨ
ਮੁੱਦੇ ਕੀ ਹੈ ਅਹਿਮ? ਕੀ ਲੱਗਦਾ ਕਿ ਅਹਿਮ ਮੁੱਦੇ ਕੀ ਹੈ ਅੰਮ੍ਰਿਤਸਰ ਦੇ?
ਅੰਮ੍ਰਿਤਸਰ ਦੇ ਇਹੀ ਹੈ ਵੀ ਥੋੜ੍ਹਾ ਕੰਮ ਕਰੇ ਮੈਂ ਤਰੱਕੀ ਵਾਸਤੇ। ਹਾਂ,
ਸੈਂਟਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਸੈਂਟਰ 'ਚ ਮੋਦੀ।
ਸੋ ਲੋਕ ਮੌਜੂਦ ਹੈ। ਮੈਮ, ਕੀ ਲੱਗਦਾ ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ? ਤੁਸੀਂ VOTING ਕਰਦੇ, ਕਿਹੜੇ ਕਿਹੜੇ ਮੁੱਦਿਆਂ ਨੂੰ ਅਹ, ਦਿਮਾਗ 'ਚ ਰੱਖ ਕੇ VOTING ਕਰੋਗੇ?
ਸਭ ਤੋਂ ਸਭ ਤੋਂ ਪਹਿਲੇ ਸਰ ਜੋਬ ਵਾਸਤੇ, ਕਿਉਂਕਿ ਬ ਪੜ੍ਹ ਲਿਖ ਕੇ ਵੀ ਲੋਕੀ ਕੋਈ ਜੋਬ ਮਿਲਦੀਆਂ ਪਈਆਂ, ਬਾਕੀ ਹਰ ਕੋਈ ਆਪਣੀ ਜੇਬਾਂ ਭਰਦਾ ਹੈ, ਕੋਈ ਕੰਮ ਕੋਈ ਨਹੀਂ ਕਰਦਾ ਹੈਗਾ। ਪਿਛਲੇ ਪੰਜ ਸਾਲ ਤੋਂ ਵੇਖਦੇ ਪਏ ਹਾਂ, ਆਪ ਸਰਕਾਰ ਨੇ ਵੀ ਕੋਈ ਕੰਮ ਨਹੀਂ ਕੀਤਾ।
ਜਿਹੜੇ ਜਿਹੜੇ ਵਾਅਦੇ ਉਮੀਦਵਾਰਾਂ ਨੇ ਕੀਤੇ ਸੀ?
ਕੋਈ ਪੂਰਾ ਨਹੀਂ ਹੋਇਆ, ਕੋਈ ਪੂਰਾ ਨਹੀਂ ਹੋਇਆ।
ਸੈਂਟਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਸੈਂਟਰ 'ਚ ਬੀਜੇਪੀ।
ਭਾਜੀ, ਤੁਸੀਂ ਕੀ ਸੋਚਦੇ?
यूपी में आदित्यनाथ योगी, मैं पंजाब का रहने वाला नहीं हूँ।
ਹੂੰ
आदित्यनाथ योगी यूपी के अंदर फिर आएगा।
ਸੋ ਲੋਕ ਬੇਰੁਜ਼ਗਾਰੀ ਦਾ ਮੁੱਦਾ ਲੋਕਾਂ ਲਈ ਜ਼ਰੂਰ ਅਹਿਮ ਹੈ, ਲੋਕ ਕਹਿੰਦੇ ਆ ਕਿ ਬੇਰੁਜ਼ਗਾਰੀ ਦੇ ਮੁੱਦੇ ਤੇ VOTING ਕਰਨਗੇ। ਭਾਜੀ, ਕੀ ਲੱਗਦਾ ਹੈ ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ? ਲੋਕ ਸਭਾ ਚੋਣ ਹੈ।
ਉਮੀਦਵਾਰ ਕੌਂਗਰਸ ਉਮੀਦਵਾਰ ਬਹੁਤ ਵਧੀਆ ਹੈਗਾ ਜੀ। ਔਜਲਾ ਉਮੀਦਵਾਰ ਬਹੁਤ ਸਿਆਣਾ, ਕੋਈ ਜੋ ਇਹੋ ਗੱਲ ਨਹੀਂ ਹੈਗੀ, ਬਹੁਤ ਵਧੀਆ। ਉਹਨੂੰ ਲੋਕਾਂ ਨੇ ਵੋਟ ਜੇ ਉਹਨੇ ਜਿੱਤ ਜਾਣਾ।
ਕੀ ਲੱਗਦਾ ਕਿ ਕਿਹੜੇ ਕਿਹੜੇ ਅਹਿਮ ਹੈ ਮੁੱਦੇ ਜਿਹੜੇ ਹੱਲ ਹੋਣੇ ਚਾਹੀਦੇ?
ਉਹ ਮੁੱਦੇ ਸਾਰੇ ਹੱਲ ਹੈ, ਜੋ ਹੋ ਰਿਹਾ ਠੀਕ ਹੋ ਰਿਹਾ, ਜੋ ਮੁੱਦੇ ਸਾਰੇ ਇਲੈਕਸ਼ਨ ਜੋ ਹੋ ਰਿਹਾ ਠੀਕ ਹੋ ਰਿਹਾ।
ਸੈਂਟਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਸੈਂਟਰ ਜਿਹੜਾ ਆਏਗਾ ਠੀਕ ਹੈ, ਜਿਹੜਾ ਜਿਹੜਾ ਰੱਬ ਦਾ ਭਲਾ ਇਹ ਸਭ ਭਲਾ ਮਾਨਸੀ ਹੈ ਜਿਹੜਾ ਆਏਗਾ ਸੈਂਟਰ 'ਚ।
ਆਪ ਬਤਾਈਏ, ਕੀ ਲੱਗਦਾ?
ਉਹ ਬਾਊ ਨੇ ਸਾਡੇ ਨਾਲ।
ਹਾਂ, ਸੋ ਮੁੱਦੇ, ਭਾਜੀ, ਲੋਕ ਸਭਾ ਚੋਣ ਹੈ, ਅਹਿਮ ਮੁੱਦੇ ਕੀ ਇਹ ਲੱਗਦਾ ਕਿ ਕਿਹੜੇ ਆਧਾਰ ਤੇ VOTING ਕਰੋਗੇ?
ਬੇਰੁਜ਼ਗਾਰੀ ਭਾਜੀ, ਜਿਹੜੇ ਸਿਕਿਉਰਿਟੀ ਗਾਰਡ ਇੱਕ ਜਿਹੜੇ ਆ, ਉਹਨਾਂ ਦੀ ਬਾਰਾਂ ਘੰਟੇ ਡਿਊਟੀ ਆ, ਨੌ ਹਜ਼ਾਰ ਰੁਪਈਆ ਤਨਖਾਹ ਵਾ। ਦੱਸੋ ਕੀ ਕਰੇ ਬੰਦਾ? ਡਿਊਟੀ ਅੱਠ ਘੰਟੇ ਹੋਣੀ ਚਾਹੀਦੀ ਆ, ਚੌਦਾਂ ਹਜ਼ਾਰ ਰੁਪਈਆ ਤਨਖਾਹ ਹੋਣੀ ਚਾਹੀਦੀ ਹੈ। ਬਹੁਤ ਥੋੜ੍ਹੀ ਤਨਖਾਹ ਵਾ ਅਤੇ ਬਹੁਤ ਥੋੜ੍ਹੇ ਪੈਸੇ ਆ, ਡਿਊਟੀ ਬਹੁਤ ਜ਼ਿਆਦਾ। ਇਹਦੇ ਵੱਲ ਕੋਈ ਧਿਆਨ ਨਹੀਂ ਦੇਣ ਡਿਆ ਵੀ ਬੰਦੇ ਡਿਊਟੀ ਘੱਟ ਹੋਣੀ ਚਾਹੀਦੀ ਹੈ। ਡਿਊਟੀ ਅੱਠ ਘੰਟੇ, ਨੌ ਘੰਟੇ ਹੋਣ ਵੱਧ ਤੋਂ ਵੱਧ, ਤਨਖਾਹ ਹੋਵੇ। ਹੁਣ ਬਾਰਾਂ ਘੰਟੇ ਡਿਊਟੀ ਆ, ਨੌ ਹਜ਼ਾਰ ਰੁਪਈਆ ਤਨਖਾਹ ਵਾ, ਕੀ ਬੰਦਾ ਉਹ 'ਚ ਖਾ ਲੂਗਾ ਅਤੇ ਕੀ ਕਰ ਲੂਗਾ?
ਸੈਂਟਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਸੈਂਟਰ ਕੋਈ ਆਵੇ, ਗਰੀਬ ਦਾ ਸਵਾਰੇ। ਸੈਂਟਰ ਬਦਲ ਕੇ ਵੇਖ ਲੈਣੀ ਚਾਹੀਦੀ ਸਰਕਾਰ।
ਸੋ ਸੈਂਟਰ ਜ਼ਰੂਰ ਲੋਕ ਕਹਿੰਦੇ ਆ ਕਿ ਇੱਕ ਵਾਰੀ ਬਦਲਾਵ ਜ਼ਰੂਰ ਹੋਣਾ ਚਾਹੀਦਾ। ਭਾਜੀ, ਕੀ ਲੱਗਦਾ ਕਿ ਲੋਕ ਸਭਾ ਚੋਣ ਆ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਦੇਖੋ, ਜਿਹੜਾ ਹਰ ਇਨਸਾਨ ਦਾ ਸੋਚੇ, ਹਰ ਇਨਸਾਨ ਦਾ ਤਾਂ ਕੋਈ ਸੋਚਦਾ ਹੀ ਨਹੀਂ, ਮੁਸ਼ਕਿਲਾਂ ਹੀ ਮੁਸ਼ਕਿਲਾਂ ਨੇ, ਹੋਰ ਹੈ ਕੀ ਜ਼ਿੰਦਗੀ 'ਚ।
ਹਰ ਇਨਸਾਨ ਦਾ ਕੋਈ ਸੋਚੇ, ਜਿਹੜਾ ਆਵੇ ਸਭ ਬਾਰੇ ਸੋਚੇ।
ਅਹਿਮ ਮੁੱਦੇ ਕੀ ਕੀ ਹੈ? ਕਿਉਂਕਿ ਪਹਿਲਾਂ ਵੀ ਜਿਹੜੇ ਲੋਕ ਸਭਾ ਅ, ਮੈਂਬਰ ਸੀ, ਉਹਨਾਂ ਨੇ ਅ, ਕਈ ਵਾਅਦੇ ਕੀਤੇ ਸੀ, ਲੱਗਦਾ ਕਿ ਸਾਰੇ ਵਾਅਦੇ ਪੂਰੇ ਹੋਏ?
ਨਹੀਂ ਜੀ, ਕੋਈ ਵਾਅਦਾ ਨਹੀਂ ਪੂਰਾ ਹੁੰਦਾ, ਕੋਈ ਵਾਅਦਾ ਨਹੀਂ ਪੂਰਾ ਹੁੰਦਾ। ਕੋਈ ਆਉਂਦਾ ਹੀ ਨਹੀਂ, ਬਸ ਇਲੈਕਸ਼ਨ 'ਚ ਇੱਕ ਵਾਰੀ ਸ਼ਕਲ ਵਿਖਾਉਂਦੇ, ਉਸ ਤੋਂ ਬਾਅਦ ਕੋਈ ਆਉਂਦਾ ਹੀ ਨਹੀਂ ਹੈਗਾ ਬਾਹਰ। ਨਾ ਕੋਈ ਜਾਓ, ਨਾ ਕੋਈ ਮਿਲਦਾ, ਕੁਛ ਵੀ ਨਹੀਂ ਹੈਗਾ।
ਇਹ ਅ, ਕੇਂਦਰ ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਮੋਦੀ ਕਿ ਰਾਹੁਲ ਗਾਂਧੀ?
ਮੋਦੀ ਨੂੰ, ਮੋਦੀ।
ਜਿਹੜਾ ਨਸ਼ੇ ਤੇ ਬੇਰੁਜ਼ਗਾਰੀ ਦਾ ਮੁੱਦਾ ਵਾ, ਕਿ ਉਸ ਮੁੱਦੇ ਨੂੰ ਆਧਾਰ ਰੱਖ ਕੇ ਵੋਟ ਕਰੋਗੇ?
ਬਿਲਕੁਲ ਬਿਲਕੁਲ, ਨਸ਼ਾ ਹਲੇ ਵੀ ਵਿਕ ਰਿਹਾ, ਨਸ਼ਾ ਹਲੇ ਵੀ ਵਿਕਦਾ ਪਿਆ, ਜਿੰਨਾ ਮਰਜ਼ੀ ਲੈ ਲਓ, ਸ਼ਰੇਆਮ ਵਿਕਦਾ ਪਿਆ, ਕੋਈ ਗੱਲਬਾਤ ਹੀ ਨਹੀਂ ਹੈਗੀ ਕੋਈ।
ਸੋ ਇਹ ਉਹ ਲੋਕ ਸੀ ਜਿਹੜੇ ਨਸ਼ੇ ਤੇ ਬੇਰੁਜ਼ਗਾਰੀ ਦੇ ਮੁੱਦੇ ਨੂੰ ਆਧਾਰ ਤੇ ਰੱਖ ਕੇ ਵੋਟ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿੰਨੇ ਵੀ ਲੋਕ ਸਭਾ ਮੈਂਬਰ ਰਹੇ ਆ, ਉਹਨਾਂ ਦੁਆਰਾ ਵਾਅਦੇ ਜ਼ਰੂਰ ਲੋਕਾਂ ਨਾਲ ਕੀਤੇ ਗਏ ਸੀ, ਨਸ਼ੇ ਨੂੰ ਖਤਮ ਕਰਾਂਗੇ, ਬੇਰੁਜ਼ਗਾਰੀ ਨੂੰ ਖਤਮ ਕਰਾਂਗੇ, ਲੇਕਿਨ ਅੱਜ ਤੱਕ ਉਹ ਵਾਅਦੇ ਜਿਉਂ ਦੇ ਤਿਉਂ ਹੈ। ਸੋ ਲੋਕਾਂ ਦਾ ਜ਼ਰੂਰ ਕਹਿਣਾ ਹੈ ਕਿ ਇਸ ਵਾਰੀ ਨਸ਼ਾ ਤੇ ਬੇਰੁਜ਼ਗਾਰੀ ਜਿਹੜੇ ਅਹਿਮ ਅੰਮ੍ਰਿਤਸਰ ਦੇ ਮੁੱਦੇ ਹੈ, ਉਹਨਾਂ ਨੂੰ ਆਧਾਰ ਤੇ ਰੱਖ ਕੇ VOTING ਕਰਾਂਗੇ ਤੇ ਇੱਕ ਚੰਗਾ ਉਮੀਦਵਾਰ ਜਿਹੜਾ ਆਮ ਲੋਕਾਂ ਬਾਰੇ ਸੋਚੇ, ਉਸ ਨੂੰ ਅ, ਜ਼ਰੂਰ ਮੈਂਬਰ ਪਾਰਲੀਮੈਂਟ ਬਣਾ ਕੇ ਸੰਸਦ ਵਿੱਚ ਭੇਜਿਆ ਜਾਏਗਾ, ਤਾਂ ਕਿ ਉਹਨਾਂ ਦੀ ਆਵਾਜ਼ ਨੂੰ ਉਹ ਚੁੱਕੇ ਤੇ ਸੰਸਦ ਵਿੱਚ ਉਹਨਾਂ ਦੀ ਆਵਾਜ਼ ਬਣ ਕੇ ਗੱਲ ਕਰੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।